ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ ਵਿੱਚ। ਵੀਡੀਓ ਚੱਲ ਰਹੀ ਤੀ ਤੇ ਇਹਨਾਂ ਦੇ ਕੰਮ ਦੇਖ ਲਓ, ਤੁਹਾਨੂੰ ਕੰਮ ਦਿਖਾਉਣਾ। ਆਪਣੇ ਪਿੰਡ ਲੰਗਰ ਲੱਗਿਆ ਤੀ ਅੱਜ ਮਾਲ ਪੂੜਿਆਂ ਦੇ ਖੀਰ ਦਾ, ਟੱਕ ਕੇ ਮਾਲ ਪੂੜਿਆਂ ਨਾਲ ਖੀਰ ਨਾਲ। ਆਹ ਦੇਖ ਲਓ ਐਕਟਰ, ਐਕਟਰਾਂ ਦੇ ਹਾਲ ਦੇਖ ਲਓ, ਤੁਹਾਨੂੰ ਦਿਖਾਉਣਾ। ਪਹਿਲਾਂ ਤਾਂ ਮੈਂ ਜਾ ਕੇ ਕੂਲਰ ਬੰਦ ਕਰੂੰ, ਉਹਨਾਂ ਦਾ ਕੂਲਰ ਚੱਲਦਾ, ਪਾਣੀ ਪਾਇਆ ਹੋਇਆ ਹੈਗਾ, ਦੋ ਪਏ ਨੇ ਮੱਛ ਲੋਟ। ਆ ਤਾਂ ਬੈਠੇ ਨੇ, ਆ ਤਾਂ ਘੂਚੂ ਬੈਠਾ, ਇਹਨੂੰ ਸੁਸਤੀ ਆ ਰਹੀ ਹੈ। ਡਾਕਟਰ ਬੈਠਾ ਉਧਰ, ਕੈਮਰਾਮੈਨ ਬੈਠਾ ਸਾਡਾ, ਠੀਕ ਹੈ। ਇੱਧਰ ਦਿਖਾਉਣਾ, ਆਹ ਦੇਖੋ ਜੀ ਮੱਛ ਲੋਟ ਪਈ। ਥੋੜੀ ਸ਼ਰਮ ਲਏ ਤੁਹਾਡੀ ਭੈਣ ਦਿਓ ਮਾਮਿਓ, ਡੱਕ ਕੇ ਖੀਰ ਨਾਲ ਵਾਲੇ ਮੂੰਹ ਤੇ ਪਏ ਨੇ ਓਏ, ਜਮੀ ਸ਼ਰਮ ਲੈ ਗਈ ਇਹ ਬੰਦਿਆਂ ਦੀ, ਦੇਖ ਲੈ ਲੈ ਹੈਂ ਭੈਣ ਕਿਵੇਂ ਗੋਗੜਾਂ ਕੱਢੀਆਂ ਨੇ ਹੈਂ, ਐ ਵੀਡੀਓ ਬਣੂਗੀ ਹੈਂ ਹੈ ਓਏ ਭੋਲੇ ਦਾ ਮੁੰਡਿਆ, ਉਹ ਭੋਲੇ ਵਾਲਿਆ, ਉਹਦੇ ਤਾਂ ਹਟਿਆ ਨਹੀਂ, ਪੂੜੇ ਤੇ ਪੂੜਾ ਚੱਲ ਪਿਆ ਤੀ।
ਤੂੰ ਕੀ ਕਰ ਰੱਖਿਆ ਸਮਾਨ?
ਹੁਣ ਹੁਣ ਕਿੰਨੇ ਟਾਈਮ ਦਾ ਮਾਰੀ ਜਾਂਦਾ ਘਲਾੜੇ। ਆਹ ਦੇਖ ਲਾ, ਇਹਦੀ ਜਰਮੀ ਇਹਦੀ ਜਮੀ ਸ਼ਰਮ ਲੈ ਗਈ ਆਹ ਬੰਦੇ ਦੀ। ਤਾਂ ਚੱਕੋ ਮੂੰਹ, ਕੀ ਹੋ ਗਿਆ ਤੀਗਾ?
ਓਏ ਕੂਲਰ ਥੱਲੇ ਨੀਂਦ ਆ ਗਈ।
ਕੂਲਰ ਥੱਲੇ ਨੀਂਦ ਆ ਗਈ। ਤੋਂ ਕਰੇ ਕਰਨਗੇ ਡਾਕਟਰ, ਇਹ ਡਾਕਟਰ ਨੂੰ ਜੁਰਮਾਨਾ ਲਾਵਾਂਗੇ ਗਾਂ ਤੋਂ ਵੀ, ਗਾਂ ਤੋਂ ਇਹੋ ਜਿਹਾ ਕੂਲਰ ਕੂਲਰ ਚੱਕ ਕੇ ਦਾ ਪਿੰਡ ਲੈ ਜਾ।
ਖਾ ਕੇ ਪੂਰਾ ਡੱਕ ਕੇ ਖੀਰ ਨਾਲ ਪੈ ਗਏ ਤਾਂ।
ਇੱਕ ਹੋਰ ਵੀ ਆ ਡਾਕਟਰ, ਕਹਿੰਦਾ ਮੈਂ ਕੀ ਕਰਾਂ, ਮੈਂ ਫਿਰ ਮਾੜਾ ਵੱਜ ਜਾਣਾ, ਕਹਿੰਦਾ ਜੇ ਤਾਂ ਉਰੇ ਐ, ਕਹਿੰਦਾ ਮੈਂ ਪੈਣਾ ਨਹੀਂਗਾ, ਫਿਰ ਤਾਂ ਗੁੱਸਾ ਕਰਦੇ ਨੇ। ਕਹਿੰਦਾ ਹੁਣ ਜੇ ਕੂਲਰ ਲਾਤਾ ਮੇਰੇ ਹਲੇ ਦੋ ਲਿਟ ਕੇ ਆ ਕੇ।
ਡਾਕਟਰ ਨੂੰ ਰਾਖੀ ਬਿਠਾਇਆ ਇਹਨਾਂ ਨੇ ਉਰੇ।
ਡਾਕਟਰ ਆਪ ਇੱਥੇ ਬੈਠਾ ਪੱਕੇ ਥੱਲੇ, ਆਪ ਕੂਲਰ ਥੱਲੇ, ਇਹ ਗਰਮੀ 'ਚ ਮਰੀ ਜਾਂਦਾ, ਉਹ ਕੂਲਰ ਦਾ ਪਾਣੀ ਪੂਣੀ ਪੀ ਲਓ ਹੋਰ ਬਈ, ਤਿਹਾਏ ਹੋਵੋਗੇ।
ਇਹਦੇ ਲਾ ਹੋਈ ਮਾੜਾ ਮੂੰਹ ਤੇ।
ਤੇ ਇਹ ਲੱਗੇ ਤੈਨੂੰ ਤਾਂ ਉਹਦੇ ਟੁੱਟ ਟੁੱਟ ਪੈਂਦੇ ਨੇ। ਆ ਜਾ ਆ ਜਾ ਆ ਜਾ ਆ ਜਾ, ਇਹਨੂੰ ਪਿਆਓ ਪਾਣੀ ਪੂਣੀ ਮੁੰਡੇ ਨੂੰ, ਇਹਨੂੰ ਪਾਣੀ ਪੂਣੀ ਪਿਆਓ ਭਾਈ। ਇਹਦਾ ਤਿਹਾਏ ਤੀ ਓਏ, ਇਹਦਾ ਤਿਹਾਏ ਤੀ ਮੁੰਡੇ ਬਈ ਹੈਂ। ਆਹ ਦੇਖ ਲੈ ਕੁੱਦਾ ਸਾਡਾ, ਆਹ ਤਿਹਾਇਆ ਤੀ ਮੁੰਡਾ ਤਾਂ। ਨਾ ਤੁਹਾਨੂੰ ਐ ਨਹੀਂ ਪਤਾ ਵੀ ਵੀਡੀਓ ਬਣੀ ਜਾਂਦੀ ਆ।
ਸਾਨੂੰ ਐ ਦੀ ਬਾਈ ਤਾਂ ਮਾਂ shoot ਕਰਨ ਬਾਗਾ ਮਾਂ ਸੌਂਦੇ ਰਹਿੰਦੇ।
ਤੇਰੀ ਚੱਲ ਉਹਦਾ ਜਵਾਕ ਹੈ, ਤੂੰ ਭੈਣ ਦਿਆ ਮਾਮਿਆ ਤੇਰੀ ਜਮੀ ਸ਼ਰਮ ਲਈ ਹੋਈ ਆ ਓਏ।
ਮੋਬਾਈਲ ਦੇਖੀ ਜਾਂਦੇ ਬਾਈ।
ਇਹਦਾ ਪਹਿਲਾਂ ਬਾਹਰ ਮੋਟਰਸਾਈਕਲ ਤੇ ਪੈ ਗਿਆ ਸੀ।
ਹੈਂ?
ਹੋਰ ਪਹਿਲਾਂ ਸੀ ਜਦੋਂ ਮੈਂ ਵੀਡੀਓ ਬਣਾਉਣ ਲੱਗ ਗਿਆ ਉਦੋਂ ਪਤਾ ਉੱਠ ਖੜਿਆ ਏ।
ਕੋਈ ਨਾ, ਇਹਨੂੰ ਗਾਂ ਨੂੰ ਕਰਦਿਆਂ ਬਾਤ ਇਹਨਾਂ ਨੂੰ ਇਹ ਜੀ ਬਣਾਉਣਗੇ ਬੀੜ।
ਇਹ ਠੰਡਾ ਸੀ ਮਾੜਾ ਜਿਹਾ ਕਨਸੈਪਟ ਕਨਸੈਪਟ ਠੰਡਾ ਜਿਹਾ ਸੀ ਐਤਕੀ।
ਹੈਂ? ਅੱਜ ਕਨਸੈਪਟ ਹੀ ਇਹੋ ਜਿਹਾ ਸਾਈਡ ਜਿਹਾ ਸੀ। ਨਹੀਂ ਇਹਨਾਂ ਦਾ ਪਏ ਤਾਂ ਕੀ ਜਾਂਦੇ ਸੀ। ਇਹਨਾਂ ਦਾ ਐਂ ਹੋ ਗਿਆ ਵੀ ਅੱਜ ਸਾਨੂੰ ਆਰਾਮ ਆ ਗਿਆ, ਚੱਲ ਘੰਟਾ ਘੜੀ ਸੌਂ ਜਾਂਦੇ ਆ। ਵਾਹ ਬਾਈ ਵਾਹ। ਉਹ ਜਾਨਾ ਮੈਂ ਕਮੇਟੀ ਵਾਲਿਆਂ ਕੋਲੇ ਵੀ ਲੰਗਰ ਖਾ ਕੇ ਦੇਖ ਲੈ, ਕੋਈ ਸੇਵਾ ਕਰਾ ਦੋ ਉੱਥੇ, ਕੋਈ ਭਾਂਡਾ ਮੰਜਵਾ ਦੋ, ਹੈਂ, ਕੋਈ ਵਰਤਾ ਦੋ। ਡੱਕ ਕੇ ਮਾਲ ਪੂੜਿਆਂ ਨਾਲ ਅੰਦਰ ਪੈ ਗਏ ਮੌਜ ਨਾਲ। ਬੱਲੇ ਸ਼ਾਬਾਸ਼ੇ। ਗਲਤੀ ਮੰਨਦੇ ਹੋ?
ਹਾਂ ਬਾਈ।
ਹੈਂ?
ਹਾਂ,
ਕਹਿ ਗਲਤੀ ਹੋ ਗਈ ਜੀ।
ਗਲਤੀ ਹੋ ਗਈ ਬਾਈ।
ਹਾਂ, ਇਹਨੂੰ ਤਾਂ ਯਾਰ ਇਹ ਕੀ ਕਹੀਏ ਯਾਰ, ਇਹਦਾ ਕੰਜਰ ਦਾ ਮੂੰਹ ਮਾਰ ਜਾਂਦਾ, ਇਹਦਾ ਬੋਲਦੀ ਵਾਲਾ ਘੰਟਾ। ਇਹਦਾ ਤਾਂ ਮੈਂ ਲਊਂ ਬਦਲਾ ਤੇ ਤੁਸੀਂ ਕੋਈ ਨਾ। ਮੈਂ ਅਸੀਂ ਉਹਦੇ ਇਕੱਲੇ ਖੱਪੀ ਜਾਂਦੇ ਆ, ਕੋਈ ਮੋਟਰਸਾਈਕਲ ਲਿਆਓ, ਕੋਈ ਪਾਣੀ ਦਾ ਲੀਟਰ ਫੜਾਇਓ ਖੇਤ ਸਾਨੂੰ ਪਾਣੀ ਪੀਓ ਸੀਨ ਕਰਦਿਆਂ ਨੂੰ।
ਗਲਤੀ ਹੋ ਗਈ।
ਹੈਂ? ਆਓ ਦੇਖ ਲਾ, ਉਹ ਜਾਂਦਾ ਇੱਕ ਡੋਲੂ ਲਈ। ਲਿਆ ਲਿਆ।
ਇਹ ਤਾਂ ਹੈਗਾ।
ਏ ਉਹ ਚੱਕ, ਉਹ ਕਰਤਾ ਕੰਮ, ਉਹ ਕਰਤਾ।
ਆ ਯਾਰ ਬਾਈ
ਏ ਕਿੱਥੇ ਆਣਾ, ਕਿੱਥੇ ਆਣਾ?
ਸਕੂਲ ਚ ਹੰਡੇ।
ਠੀਕ ਹੈ, bye bye bye.
Okay bye, tata.
ਪਾਪਾ ਜੀ ਦਾ ਪ੍ਰਧਾਨ ਬਣਨ ਗਏ ਨੇ, ਪਾਪਾ ਜੀ ਦਾ ਪ੍ਰਧਾਨ ਬਣਨ ਗਏ ਨੇ।
ਤੇਰੇ ਪਾਪਾ ਜੀ ਨੇ
ਹਾਂਜੀ, ਪਾਪਾ ਜੀ ਮੇਰੇ।
ਵੀਡੀਓ ਚ
ਹਵਾਈ ਦਾ
ਚੁਰਲੂ, ਉਹ ਸੱਚ ਚੁਰਲੂ।
ਪੂਚੂ ਨੀਂਦਾਂ ਪੂਰੀਆਂ ਹੋ ਗਈਆਂ ਜੀ।
ਕੁੱਤੇ ਦੀ એનર્ਜੀ ਪੂਰੀ ਕਰਦੇ ਆ। ਠੀਕ ਹੈ ਗੁੱਗਿਆ। ਇਹ ਜੋ ਵੀ ਕੁਛ ਪਾ ਕੇ
ਮਾਲ ਪੂੜੇ ਖਾਦੇ ਹੋਏ ਨੇ, ਮਾੜੀ ਢਿੱਲੀ ਗੱਲ ਨਹੀਂ। ਮਾਲ ਪੂੜਾ ਉਹੀ ਨਹੀਂ ਹਜਮ ਆਉਂਦਾ ਮੇਰਾ ਵਾਲਾ। ਘਾਲੇ ਤਾਂ ਲੱਗਿਆ, ਕਾਲਾ ਨੂੰ ਨਹੀਂ ਪਾਈ ਜਾਂਦਾ ਲਿਮਕੇ ਚ ਨਾ
ਨੀਂਦ।
ਕਹਿੰਦਾ ਕੈਪਸੂਲਾ, ਕਹਿੰਦਾ ਕੈਪਸੂਲਾ ਨੇ ਵੀ ਕੰਮ ਨਹੀਂ ਕਰਿਆ।
ਹੱਡ ਗੋਲ ਨਹੀਂ। ਕੈਪਸੂਲ ਕੰਮ ਨਹੀਂ ਨਾ ਕਰਦਾ ਇਹ। ਉਹ ਨਹੀਂ, ਇਹ ਚੜਤ ਵਾਲੀ ਉਹ ਅੱਗ ਲੱਗੀ ਨਹੀਂ ਹੋਈ, ਇਹਦਾ ਅੰਦਰੋਂ ਪੂੜਿਆਂ ਨੇ ਅੱਗ ਲਾਈ ਹੋਈ ਆ।
ਹਾਂ, ਘੱਟ ਖਾ ਲੈਂਦਾ ਤਾਂ ਮੰਗਦੇ ਪੈਸੇ ਕੋਈ।
ਉਦੋਂ ਦਾ ਕਹਿੰਦਾ ਅੜ ਗਏ ਅੱਜ।
ਕਹਿੰਦਾ ਡੱਕ ਕੇ ਆਇਆ ਤਾਂ ਕਹਿੰਦਾ ਮੈਂ ਐ ਪੈ ਗਿਆ ਮੈਂ ਵਾਂਗੂ
ਸੁੱਤੇ ਵੇ ਦਾ ਢਿੱਡ ਵੀ ਦੇਖ ਲਓ ਕਿੱਡਾ ਸੀ ਬਈ।
ਗਿਆ ਵੀ ਪਹਿਲਾਂ ਸੀ ਸਾਰਿਆਂ ਨਾਲੋਂ।
ਹੈ।
ਆ ਉਹ ਦੇਖ ਲੈ, ਤੜਕੇ ਦਾ ਹੁਣ ਲਿਆਂਦਾ ਠਾ ਕੇ ਉਹ।
ਗਿਆ ਵੀ ਪਹਿਲਾਂ ਸਾਰਿਆਂ ਨੂੰ ਪਹਿਲਾਂ ਗਾ।
ਦੱਸਿਆ ਹੀ।
ਹੂੰ।
ਉਹਦਾ ਆਪ ਇਹਦੇ ਨਾਲ ਦਾ ਤੂੰ ਵੀ ਘੱਟ ਆਇਆ।
ਜਦੋਂ ਚਾਬੀ ਚਾਬੀ ਇਹਦੀ ਜੇਬ ਚ ਆਈ ਜਦੋਂ ਉੱਥੇ ਚਾਬੀ ਫੜਾਉਣ ਨਹੀਂ ਆਇਆ ਇਹ ਉਦੋਂ।
ਹਾਂ ਹਾਂ, ਉਦੋਂ ਲੰਗਰ ਚ ਦੀ ਇਹ।
ਮੈਂ ਗਿਆ ਫਿਰ ਉੱਥੇ ਆ ਉੱਥੇ ਬੈਠਾ ਮੈਂ ਉਹਨਾਂ, ਮੈਂ ਕਿਹਾ ਮੈਂ ਚਾਬੀ ਫੜਾ ਜਾ ਮੈਨੂੰ।
ਹਾਂ, ਹਾਲਿਆ ਨਹੀਂ ਜਾਂਦਾ ਕਹਿੰਦਾ ਹੈ।
ਕਹਿੰਦਾ ਕਿ ਉਰੀ ਆ ਜਾ, ਕਹਿੰਦਾ ਹੱਲਿਆ ਨਹੀਂ ਜਾਂਦਾ ਕਹਿੰਦਾ।
ਆ ਨੂਣ ਦੀ ਡੱਬੀ ਭਰੀ ਹੋਈ ਸੀ, ਦੇਖ ਲੈ ਇਹਨਾਂ ਨੇ ਕਿੰਨੀ ਕਰਤੀ।
ਆ ਦੇਖ, ਸਾਰੀ ਖਾਲੀ ਕਰ।
ਇਹਦੇ ਨਾਲ ਸੁੱਤੇ ਨੂੰ ਵੀ ਪੂਰਾ ਘੰਟਾ ਹੋ ਗਿਆ ਦੇਖਾ।
ਹਾਂ,
ਵੱਧ ਹੀ ਹੋ ਗਿਆ, ਘੰਟੇ ਤੋਂ ਵੱਧ ਹੋ ਗਿਆ।
ਫਿਰ ਜਦੋਂ ਇਹ ਸੌਂ ਗਿਆ ਫਿਰ ਅੱਧਾ ਘੰਟਾ ਮਾਤਾ ਮੈਂ ਪਾਇਆ ਮੈਂ ਕਿਹਾ ਬਾਈ ਉਰੀ ਕਿਹੜਾ ਆ ਗਏ।
ਮੈਂ ਇੱਥੇ ਕੁਰਸੀ ਤੇ ਟੇਢਾ ਜਿਹਾ ਹੋ ਜਾ ਕਰਾਂ, ਮੈਂ ਕਿਹਾ ਯਾਰ ਉੱਠਦੀ ਨਹੀਂ ਹੈਗੀ। ਮੈਂ ਕੀ ਕਰ, ਮੈਂ ਤੇ ਇੱਥੇ ਹੀ ਆਈ ਪਿਆ, ਮੈਂ ਆਪਾਂ ਤਾਂ ਟਾਈਮ ਜਿਹਾ ਪਤਾ ਕਰ ਲੈ ਪਿਆ ਸੀ।
ਡਾਕਟਰ ਨੂੰ ਆਪਾਂ ਵੀ ਕੀ
ਆ ਰਹਿ ਗਿਆ, ਇਹਨੂੰ ਦੇ ਦੋ।
ਉਹ ਪਾ ਲੈ ਓਏ।
ਉਹ ਚੱਕ ਲਾ ਕੱਪ।
ਮੈਨੂੰ ਤਾਂ ਨਹੀਂ ਪਤਾ ਹੈਗਾ ਕੀ ਕਰੀ ਜਾਂਦੇ।
ਕਰ ਹੋਰ ਕੀ ਗੱਲ ਆ। ਮੈਂ ਤਾਂ ਮੈਂ ਕਿਹਾ ਤੇਰੇ ਘਰਾਂ ਵਾਲੀ ਨਹੀਂ ਜਵਾਕ ਗੋਹਾ ਛੱਡਦਾ ਤੇ ਮੈਂ ਕੁਛ ਮੈਂ ਕਿਤੇ ਰਲਿਆ ਹੋਇਆ ਉਹਨਾਂ ਦੇ ਛੱਡਦਾ ਗਾ। ਕਿਹਾ ਫਿਰ ਤੇਰੇ ਘਰਾਂ ਵਾਲੀ ਛੱਡ ਦਿੰਦਾ, ਉਹ ਘਰਾਂ ਵਾਲੀ ਨਹੀਂ। ਉਹ ਹੋ ਯਾਰ, ਫਿਰ ਤਾਂ ਬੜਾ ਔਖਾ ਹੋ ਗਿਆ। ਬਸ ਆਹ ਗੱਲਾਂ ਨੇ ਰੈਗੂਲਰ ਹੀ ਕਰਨੀ ਬਸ।
ਦੁੱਖ ਦੀਆਂ।
ਹਾਂ, ਦੁੱਖ ਦੁੱਖ ਨਾਲ ਕੋਈ ਰਹਿ ਚ ਕਮਾਇਆ ਹਾਸੀ ਵਾਲਾ ਕੋਈ ਸੀਨ ਨਹੀਂ। ਆ ਪੱਖਾ ਬੰਦ ਕਰ ਓਏ।
ਪੱਖਾ ਬੰਦ ਕਰ ਦੋ।
ਪੱਖਾ ਬੰਦ ਕਰ ਦੇ ਬ్రో।
ਕੂਲਰ ਵੀ ਕਰਿਆ।
ਇਹ ਇਹਦਾ ਲਾਈਟਿੰਗ ਸਿਸਟਮ ਆ ਗਿਆ ਆਪਣਾ।
ਕੂਲਰ ਕਰਿਆ।
ਲਾਈਟ ਵਾਲਾ ਮਹਿਕਮਾ ਆ ਗਿਆ ਇੱਧਰ। ਊਂ ਹੈ ਆਲ ਰਾਊਂਡਰ ਬੰਦਾ।
ਹਾਂਜੀ, ਕੀ ਤਕਲੀਫ ਹੈ?
ਚੋਬਰ।
ਆਇਆ ਕੁਝ ਹੋ ਰਿਹਾ ਆ।
ਕੁੱਦਾ।
ਕੁੱਤਾ।
ਆ ਯਾਰ, ਡੈਕ ਕਿਵੇਂ ਲਾ ਲਿਆ? ਡੱਬੀ ਸਾਰੀ ਪਾਤੀ ਇਹ ਚ।
ਡੱਬੀ ਨਹੀਂ ਬਾਈ ਇਹ ਚ ਬਾਈ, ਇਹਦਾ ਹਲਦੀ ਤੇ ਉਹ ਹੈ, ਹਲਦੀ ਤੇ ਸਰਫ ਦਾ।
ਹਲਦੀ ਸਰਫ।
ਸ਼ੇਰ ਕੇ ਵਾਲੀ ਵੀਡੀਓ ਚ ਬਣਾਉਂਗਾ, ਸ਼ੇਰ ਕੇ ਵਾਲੀ ਗਲੀ ਚ ਬਣਾ।
ਨਾ ਉਹਨੇ ਸਾਡਾ ਆਪਣੇ ਪਿੰਡ ਦਾ ਗਲੀਆਂ ਦੇ ਸ਼ੇਰ ਕੇ ਵਾਲੀ ਗਲੀ।
ਆਹ ਇਹ ਸ਼ੇਰ ਕੇ ਵਾਲੀ ਗਲੀ, ਜੇ ਕਿਸੇ ਨੇ ਆਉਣਾ ਕਰਨਾ ਲੰਘਣਾ ਹੋਇਆ ਇੱਧਰ ਦੀ।
ਇਹ ਗਲੀ ਗਾਂ ਬਾਏਂ ਦੇਖ ਲੋ, ਘਰੇ ਜਾਂਦੀ ਆ, ਜਾ ਨਾ ਵੜਿਓ, ਸ਼ੇਰ ਕੇ ਜਾਂਦੀ ਆ, ਸ਼ੇਰ ਖੁੱਲਾ ਹੁੰਦਾ ਐ ਹੀ ਦੱਸ ਦੇਣਾ ਤੁਹਾਨੂੰ।
ਇਹੀ ਇਹੀ ਦੀ ਭੱਜਾ ਜੇ।
ਐਂ ਦੇਖੋ, ਉਧਰੋਂ ਸੋਹਣਾ ਬਣਦਾ ਕਿ ਇਧਰੋਂ ਸੋਹਣਾ ਬਣਦਾ।